ਇਹ ਚੀਜ਼ ਨਾ ਕੱਲ੍ਹ ਹੀ ਕਿਤੇ ਪੜ੍ਹੀ ਕਿ ਮਰਨ ਤੋਂ ਬਾਅਦ ਨਾ ਸਾਡਾ ਦਿਮਾਗ ਸੱਤ ਮਿੰਟ ਦੇ ਲਈ ਜ਼ਿੰਦਾ ਰਹਿੰਦਾ। ਅਤੇ ਮੈਂ ਇਹ ਚੀਜ਼ ਸੋਚੀ ਕਿ ਮਰਨ ਤੋਂ ਬਾਅਦ ਮੇਰਾ ਦਿਮਾਗ ਉਹ ਸੱਤ ਮਿੰਟਾਂ ਦੇ ਵਿੱਚ ਕੀ ਕੀ ਸੋਚੂਗਾ, ਉਹ ਹਸੀਨ ਪਲਾਂ ਨੂੰ ਯਾਦ ਕਰਦਾ। ਤਾਂ ਮੈਂ ਇਹ ਸੱਤ ਮਿੰਟ ਦੇ ਚਾਰ ਪਾਰਟ ਬਣਾਏ। ਪਹਿਲੇ ਹਿੱਸੇ ਦੇ ਵਿੱਚ ਉਹ ਪਲ ਜੋ ਮੈਂ ਆਪਦੀ ਫੈਮਿਲੀ ਦਾ ਨਾਲ ਬਿਤਾਏ, ਅਸੀਂ ਬਹੁਤ ਖੁੱਲ੍ਹ ਕੇ ਇੰਜੋਏ ਕੀਤਾ, ਹੱਸੇ ਖੇਡੇ ਐਂਡ ਇੱਕ ਦੂਜੇ ਨੂੰ ਸਮਝਿਆ। ਦੂਸਰੇ ਹਿੱਸੇ ਦੇ ਵਿੱਚ ਉਹ ਪਲ ਜਿਹੜੇ ਮੈਂ ਆਪਦੇ ਰੱਬ ਨਾਲ ਬਿਤਾਏ, ਉਹਨਾਂ ਨਾਲ ਖੁੱਲ੍ਹ ਕੇ ਗੱਲਾਂ ਕੀਤੀਆਂ ਅਤੇ ਉਹਨਾਂ ਨਾਲ ਅਟੈਚ ਹੋਈ। ਤੀਸਰੇ ਹਿੱਸੇ ਦੇ ਵਿੱਚ ਉਹ ਪਲ ਜਦੋਂ ਮੈਂ ਆਪਦੇ ਆਪ ਨੂੰ ਹੱਲਾਸ਼ੇਰੀ ਦਿੱਤੀ, ਜਦੋਂ ਮੈਂ ਬਹੁਤ ਇਕੱਲੀ ਸੀਗੀ, ਮੈਂ ਆਪਦੇ ਆਪ ਨੂੰ ਉਸ ਸਟਰਗਲ ਫੇਜ਼ ਤੋਂ ਬਾਹਰ ਕੱਢ ਕੇ ਇੱਕ ਸਕਸੈਸ ਦੇ ਰਸਤੇ ਦੇ ਵਿੱਚ ਲੈ ਕੇ ਗਈ। ਐਂਡ ਚੌਥੇ ਹਿੱਸੇ ਦੇ ਵਿੱਚ ਉਹ ਪਲ ਹੋਣਗੇ ਜਿਹਦੇ ਵਿੱਚ ਮੈਂ ਆਪਦੇ ਫਰੈਂਡਸ ਦੇ ਨਾਲ ਟਾਈਮ ਸਪੈਂਡ ਕੀਤਾ, ਜਦੋਂ ਮੈਨੂੰ ਔਖੀ ਚੀਜ਼ ਫੀਲ ਹੋਈ ਉਹਨਾਂ ਨੇ ਮੇਰਾ ਸਾਥ ਦਿੱਤਾ। ਇੱਕ ਫੈਮਿਲੀ ਤੋਂ ਅੱਡ ਹੋ ਕੇ ਮੈਂ ਇੱਕ ਹੋਰ ਨਵੀਂ ਫੈਮਿਲੀ ਕ੍ਰੀਏਟ ਕੀਤੀ ਜਿਹਦੇ ਵਿੱਚ ਮੈਂ ਆਪਦੇ ਸਾਰੇ ਦੋਸਤਾਂ ਨੂੰ ਸ਼ਾਮਿਲ ਕੀਤਾ। ਅਤੇ ਹੈਰਾਨੀ ਦੀ ਗੱਲ ਪਤਾ ਕੀ ਆ, ਇਹਨਾਂ ਚਾਰ ਹਿੱਸਿਆਂ ਦੇ ਵਿੱਚ ਉਹ ਚਾਰ ਲੋਕ ਕਦੇ ਵੀ ਨਹੀਂ ਆਏ ਜਿਨ੍ਹਾਂ ਨੂੰ ਸੋਚ ਸੋਚ ਕੇ ਪਤਾ ਨਹੀਂ ਮੈਂ ਕਿੰਨੇ ਹੀ ਪਲ ਗਵਾ ਲਏ।